ਕਿਸਾਨ ਭਰਾਵੋ, ਪੰਜਾਬ ਦੇ ਵਿੱਚ ਝੋਨੇ ਦੀ ਫਸਲ ਦਾ ਵੱਡਾ ਹਿੱਸਾ ਪੱਕ ਚੁੱਕਿਆ ਹੈ ਅਤੇ ਕਈ ਥਾਵਾਂ ਉੱਤੇ ਮੰਡੀਆਂ ਦੇ ਵਿੱਚ ਫਸਲ ਪਹੁੰਚਣੀ ਵੀ ਸ਼ੁਰੂ ਹੋ ਗਈ ਹੈ। ਔਰ ਦੂਸਰੇ ਪਾਸੇ ਕਾਫੀ ਜਿਹੜਾ ਝੋਨਾ ਜਿਹੜਾ ਲੇਟ ਲੱਗਿਆ, ਉਹ ਅਜੇ ਖੇਤਾਂ ਵਿੱਚ ਵੀ ਖੜ੍ਹਾ ਹੈ। ਅਤੇ ਕੱਲ੍ਹ ਥੋੜ੍ਹੀ ਬਾਰਿਸ਼ ਪਈ ਹੈ, ਕਣੀਆਂ, ਅਤੇ ਇਹਦੇ ਨਾਲ ਨਾਲ ਕਾਫੀ ਤੇਜ਼ ਹਵਾ ਵਗੀ ਰਾਤ ਨੂੰ, ਤਾਂ ਉਹਦੇ ਨਾਲ ਕਈ ਥਾਵਾਂ ਉੱਤੇ ਝੋਨਾ ਡਿੱਗਿਆ ਵੇਖਿਆ, ਖਾਸ ਤੌਰ 'ਤੇ ਜਿੱਥੇ ਪਾਣੀ ਲੱਗਿਆ ਸੀ। ਅਤੇ ਦੂਸਰੇ ਪਾਸੇ ਮੌਸਮ ਵਿਭਾਗ ਨੇ 8 ਅਤੇ 9 ਅਕਤੂਬਰ ਨੂੰ ਪੰਜਾਬ ਦੇ ਵਿੱਚ ਮੀਂਹ ਪੈਣ ਦੀ ਪੇਸ਼ਨਗੋਈ ਕੀਤੀ ਹੈ। ਇਸ ਕਰਕੇ ਖਿਆਲ ਰੱਖੋ, ਆਪਣੇ ਮੌਸਮ ਦਾ ਖਿਆਲ ਰੱਖ ਕੇ ਹੀ ਜਿਹੜਾ ਝੋਨੇ ਦੀ ਫਸਲ ਨੂੰ ਪਾਣੀ ਲਾਓ ਅਤੇ ਪਾਣੀ ਹਲਕਾ ਲਾਓ, ਕੁਛ ਨਹੀਂ ਹੁੰਦਾ ਜੇ 2 ਦਿਨ ਅੱਗਾ ਪਿੱਛਾ ਹੋ ਜਾਏਗਾ। ਹਾਲੇ ਜੇ ਅਸੀਂ ਕਹੀਏ ਵੀ ਆਖਰੀ ਜਿਹੜਾ ਪਾਣੀ ਲਾਉਂਦੇ ਹਾਂ, ਉਹ ਅੱਗੇ ਇਹਦੀ ਖੇਤ ਦੀ ਤਿਆਰੀ ਲਈ ਵੀ ਕੰਮ ਆਉਂਦਾ ਅਤੇ ਉਹਦੇ ਲਈ ਵੀ ਕਾਫੀ ਸਮਾਂ ਪਿਆ। ਨਾਲ ਨਾਲ ਕੁਛ ਕਿਸਾਨ ਜਿਹੜੀ ਅਣਗਹਿਲੀ ਕਰਦੇ ਨੇ, ਜਿਹੜੀ ਕੱਲ੍ਹ ਵੇਖੀ ਗਈ ਕਿ ਝੋਨਾ ਭਰਿਆ ਖੜ੍ਹਾ ਸੀ ਸਵੇਰੇ ਅਤੇ ਡਿੱਗਿਆ ਵਾ ਵੀ ਸੀ, ਨਾਲ ਦੀ ਨਾਲ ਕਈ ਥਾਵਾਂ ਉੱਤੇ ਮੋਟਰਾਂ ਫਿਰ ਵੀ ਚੱਲ ਰਹੀਆਂ ਸੀ, ਆਟੋਮੈਟਿਕ ਸਟਾਰਟਰਾਂ ਕਰਕੇ ਜਾਂ ਕਿਸੇ ਕਾਰਨ ਕਰਕੇ। ਅਤੇ ਇਸ ਗੱਲ ਦਾ ਜ਼ਰੂਰ ਖਿਆਲ ਰੱਖੋ ਕਿ ਪਾਣੀ ਜੇ ਹੋ ਸਕੇ ਤਾਂ ਦਿਨ ਵੇਲੇ ਲਾਓ, ਹਲਕਾ ਲਾਓ, ਅਤੇ ਤਾਂ ਕਿ ਪੱਕੀ ਹੋਈ ਫਸਲ ਹੈ ਜਿਹੜੀ ਉਹਦਾ ਨੁਕਸਾਨ ਨਾ ਹੋ ਸਕੇ। ਕਿਸਾਨ ਵੀਰੋ, ਇਸ ਵੇਲੇ ਜਿਹੜੇ ਹੈਗੇ ਹੈ ਕਈ ਥਾਵਾਂ ਉੱਤੇ ਰਸ ਚੂਸਣ ਵਾਲੇ ਕੀੜਿਆਂ ਦਾ ਵੀ ਹਮਲਾ ਹੈ ਥੋੜ੍ਹਾ ਬਹੁਤਾ ਝੋਨੇ ਦੇ ਵਿੱਚ, ਅਤੇ ਉਹ ਖਿਆਲ ਰੱਖੋ। ਜਿਹੜੀ ਫਸਲ ਪੱਕ ਗਈ ਹੈ ਉਹਦੀ ਤਾਂ ਕੋਈ ਐਡੀ ਸਮੱਸਿਆ ਨਹੀਂ, ਪਰ ਕਿਉਂਕਿ ਸਾਡੇ ਕੋਲ ਪਹਿਲਾਂ ਵਿੱਚ ਅਚਾਰ ਵਾਲੀ ਮੱਕੀ ਲੱਗਣ ਕਾਰਨ ਝੋਨਾ ਕਾਫੀ ਲੇਟ ਤੱਕ ਲੱਗੀ ਗਿਆ, ਇਸ ਕਰਕੇ ਜਿਹੜੀ ਹਾਲੇ ਫਸਲ ਕੱਚੀ ਹੈ ਜਾਂ ਹਰੀ ਹੈ ਅਤੇ ਉਹਦੀਆਂ ਸਮੱਸਿਆਵਾਂ ਇਸ ਵੇਲੇ ਸਾਹਮਣੇ ਆ ਸਕਦੀਆਂ। ਪਰ ਅਕਤੂਬਰ ਦੇ ਪਹਿਲੇ ਹਫ਼ਤੇ ਤੱਕ ਹੀ ਤਾਪਮਾਨ ਜਿਹੜਾ ਹੈਗਾ ਇਹ ਰਸ ਚੂਸਣ ਵਾਲੇ ਕੀੜਿਆਂ ਲਈ ਢੁਕਵਾਂ ਹੁੰਦਾ ਅਤੇ ਜਦੋਂ ਖੁਸ਼ਕੀ ਹੁੰਦੀ ਹੈ ਉਦੋਂ ਰਸ ਚੂਸਣ ਵਾਲੇ ਕੀੜੇ ਕਾਫੀ ਵੱਧ ਜਾਂਦੇ ਆ। ਆਮ ਸਬਜ਼ੀਆਂ ਵਿੱਚ ਤੁਸੀਂ ਵੇਖੋਗੇ ਜਾਂ ਹੋਰ ਫਸਲਾਂ ਉੱਤੇ ਵੀ। ਤਾਂ ਫਿਰ ਜੇ ਇਹਦਾ ਜ਼ਿਆਦਾ ਹਮਲਾ ਹੋਵੇ ਤਾਂ ਇਹਦਾ ਇਲਾਜ ਕਰ ਲੈਣਾ ਚਾਹੀਦਾ। ਅਤੇ ਪਰ ਸਭ ਤੋਂ ਵੱਡੀ ਗੱਲ ਹੈ ਵੀ ਖੇਤ ਦੇ ਵਿੱਚ ਅਸੀਂ ਖਿਆਲ ਰੱਖੀਏ, ਗੇੜਾ ਰੱਖੀਏ। ਅਤੇ ਇਸ ਦੇ ਨਾਲ ਹੀ ਕਾਫੀ ਤਾਂ ਫਸਲ ਪੱਕ ਚੁੱਕੀ ਹੈ। ਕਈ ਕਿਸਾਨ ਵੇਖਿਆ ਮੈਂ ਵੀ ਜਿਹੜੇ ਵਧਵੇਂ ਘਟਵੇਂ ਬੂਟੇ ਸੀਗੇ ਉਹ ਵਿੱਚੋਂ ਕੱਢ ਰਹੇ ਨੇ, ਅਤੇ ਪਰ ਜਿਹੜੀ ਸਾਡੀ ਫਸਲ ਥੋੜ੍ਹੀ ਜਿਹੀ ਪਿਛੇਤੀ ਹੈ, ਉੱਥੇ ਵੀ ਕਿਤੇ ਪਹਿਲਾਂ ਦਾ ਕੋਈ ਬੀਜ ਡਿੱਗਿਆ ਹੋਇਆ, ਅਤੇ ਆਮ ਤੌਰ ਦੇ ਉੱਤੇ ਉਹ ਪੌਦੇ ਮੇਨ ਫਸਲ ਤੋਂ ਪਹਿਲਾਂ ਪੱਕ ਜਾਂਦੇ ਆ। ਜਿੱਥੇ ਕਿਤੇ ਹੈਗੇ ਉਹਨਾਂ ਨੂੰ ਕੱਢ ਦਿਓ ਹੁਣ, ਅਤੇ ਨਹੀਂ ਤਾਂ ਫਿਰ ਇਹ ਸਮੱਸਿਆ ਬਣੀ ਰਹੇਗੀ। ਜਿਵੇਂ ਨਦੀਨ ਦਾ ਬੀਜ ਹੁੰਦਾ ਉਸ ਤਰ੍ਹਾਂ ਹੀ ਹਰ ਸਾਲ ਆਏਗੀ। ਜਿਹਨਾਂ ਨੂੰ ਕੋਈ ਬਿਮਾਰੀ ਵਗੈਰਾ ਵੀ ਪੈ ਜਾਂਦੀ ਹੈ, ਉਹ ਬੀਜ ਰਾਹੀਂ ਵੀ ਖੇਤ ਦੇ ਵਿੱਚ ਆ ਸਕਦੀ ਹੈ। ਇਸ ਕਰਕੇ ਨਿੱਕੀਆਂ ਨਿੱਕੀਆਂ ਇਹਨਾਂ ਗੱਲਾਂ ਦਾ ਜ਼ਰੂਰ ਖਿਆਲ ਰੱਖੋ। ਧੰਨਵਾਦ।